ਵਿਆਹ ਤੇ ਆਏ ਹੋਏ ਆ। ਇਤਿਹਾਸ ਪਤਾ ਕੀ ਆ ਉਰੇ ਫ਼ਤਹਿਗੜ੍ਹ ਸਾਹਿਬ ਸ਼ਹੀਦੀ ਸਭਾ? ਪਤਾ ਨਹੀਂ ਇਤਿਹਾਸ ਹੈ? ਕਿੱਥੋਂ ਆਏ ਆ? ਕਿੱਥੋਂ ਆਏ ਆ? ਹੈਂ, ਮੁਰਾਦਾਬਾਦ, ਯੂਪੀ ਤੋਂ। ਇਤਿਹਾਸ ਬਾਰੇ ਪਤਾ ਨਹੀਂ? ਪਹਿਲੀ ਵਾਰ ਆਇਆ। ਆਹ ਦੇਖ ਲਓ, ਇਹ ਹਾਲ ਹੈ ਇਹਨਾਂ ਦੇ। ਇੱਥੇ ਵਿਆਹ ਹੋਇਆ ਸੀ ਕਿਸੇ ਦਾ? ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਤੇ ਇਹਨਾਂ ਨੂੰ, ਤੁਹਾਨੂੰ ਰੋਕਦਾ ਨਹੀਂ ਕੋਈ? ਰੋਕਿਆ ਨਹੀਂ ਕਿਸੇ ਨੇ? ਹੈਂ?
कल तो आया था, रात तो आए थे।
ਅੱਛਾ, ਰੋਕਦਾ ਨਹੀਂ ਕੋਈ ਤੁਹਾਨੂੰ?
रात तो आए थे।
ਗੁਰੂ ਗੋਬਿੰਦ ਸਿੰਘ ਜੀ ਬਾਰੇ ਪਤਾ? ਗੁਰੂ ਗੋਬਿੰਦ ਸਿੰਘ ਜੀ ਬਾਰੇ ਪਤਾ? ਗੁਰੂ ਗੋਬਿੰਦ ਸਿੰਘ ਜੀ ਬਾਰੇ ਪਤਾ? ਪਤਾ ਨਹੀਂ। ਸਾਹਿਬਜ਼ਾਦਿਆਂ ਬਾਰੇ ਪਤਾ?
पहली बार आया, दिहाड़ी पे आया था।
ਨਾਮ ਕੀ ਆ ਤੇਰਾ?
नाम नौशाद है।
ਹੈਂ?
नौशाद।
ਕੀ?
नौशाद, नौशाद।
ਖਾਨ, ਖਾਨ ਲੱਗਦਾ ਪਿੱਛੇ।
नौशाद सिर्फ।
ਹਿੰਦੂ, ਮੁਸਲਮਾਨ?
ਮੁਸਲਮਾਨ ਹੈ।
ਮੁਸਲਮਾਨ। ਮੁਸਲਮਾਨ ਇੱਥੇ ਉਹ ਖੜੇ ਨੇ, ਮੁਸਲਮਾਨ ਸਹਿਯੋਗ ਕਰਦੇ ਨੇ ਸਿੱਖਾਂ ਦਾ ਜਿਹੜੇ, ਤੇ ਤੁਸੀਂ ਆਹ ਕੋ ਕਰਦੇ ਫਿਰਦੇ ਹੋ। ਉਹ ਸ਼ਰਮ ਕਰ ਲਓ। 2-4 ਦਿਨ ਨਹੀਂ ਕਮਾਈ ਕਰੂਗੇ, ਫਿਰ ਕੀ ਦੁਨੀਆ ਹੈ ਉਹ ਨਹੀਂ ਖਤਮ ਹੋ ਜੂ? ਹੈਂ? ਜਾਓ ਬਾਈ ਬਣ ਕੇ। ਇਹ ਹਾਲ ਹੈ ਇਹਨਾਂ ਦੇ। ਆਹ ਦੇ, ਇਹ ਕਹਿੰਦਾ ਸਵੇਰੇ ਜਾਊਂਗਾ, ਹੁਣ ਗਿਆ ਹੀ ਨਹੀਂ। ਗਿਆ ਹੀ ਨਹੀਂ ਤੂੰ ਇੱਥੋਂ। ਹੈਲੋ, ਗਿਆ ਨਹੀਂ ਤੂੰ? ਤੈਨੂੰ ਰੋਕਿਆ ਸੀ, ਗਿਆ ਹੀ ਨਹੀਂ ਤੂੰ ਇੱਥੋਂ। ਕਦੋਂ ਜਾਣਾ?
ਲੰਗਰ ਛਕਣਾ ਅਭੀ।
ਨਹੀਂ, ਲੰਗਰ ਛਕ ਲਾ, ਕੀ ਵਜਾਈ ਜਾਂਦੇ ਇੱਥੇ? ਵਿਆਹ ਹੋਇਆ ਇੱਥੇ ਕਿਸੇ ਦਾ? ਕੀ ਆ ਜਾਤ ਤੇਰੀ, ਹਿੰਦੂ ਆ ਮੁਸਲਮਾਨ?
हिंदू हूँ मैं।
ਹਿੰਦੂ। ਗੁਰੂ ਗੋਬਿੰਦ ਸਿੰਘ ਜੀ ਬਾਰੇ ਪਤਾ? ਸਾਹਿਬਜ਼ਾਦਿਆਂ ਬਾਰੇ ਪਤਾ?
मैं राम को जानता हूँ, मैं वाहेगुरु सबको जानता हूँ, मैं हिंदू हूँ, मुसलमान नहीं हूँ। आधार कार्ड।
ਸਾਹਿਬਜ਼ਾਦਿਆਂ ਬਾਰੇ ਪਤਾ?
हाँ?
ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਬਾਰੇ ਪਤਾ?
नहीं, मैं देखो, मतलब सरदार के उसमें जानता हूँ, मैं हिंदू हूँ, मतलब ऐसा नहीं है मुसलमान हूँ मैं, मुसलमान नहीं हूँ मैं।
ਨਹੀਂ, ਮੈਂ ਸਵੇਰੇ ਵੀ ਰੋਕਿਆ, ਵਿਆਹ ਹੋਇਆ ਤੀ ਇੱਥੇ ਕਿਸੇ ਦਾ?
मैं चला जाऊँ।
ਜਾ ਉਰੇ ਫਿਰ। ਇਹਨੂੰ ਸਵੇਰੇ ਵੀ ਰੋਕਿਆ ਸੀ, ਇਹ ਫੇਰ ਇੱਥੇ ਫਿਰਦਾ।
आप मुसलमान सर, मुसलमान नहीं हूँ मैं।
ਨਹੀਂ, ਮੁਸਲਮਾਨ ਉਹ ਪਰੇ ਮੁਸਲਮਾਨ ਤੀ, ਉਹਨੂੰ ਵੀ ਨਹੀਂ ਇਤਿਹਾਸ ਬਾਰੇ ਪਤਾ। ਕਹਿੰਦਾ ਪਹਿਲੇ ਦਿਨ ਆਏ ਇੱਥੇ। ਸਾਰੇ ਯੂਪੀ ਤੋਂ ਹੀ ਫਿਰਦੇ ਹੋ। ਲੈ ਜਾ ਇਹਨੂੰ, ਲਾ ਕੇ ਆਓ ਜਾ। ਇੱਥੇ ਵਿਆਹ ਹੋਇਆ ਕਿਸੇ ਦੇ ਤੂੰ? ਵਿਆਹ ਹੋਇਆ ਕਿਸੇ ਦੇ ਇੱਥੇ ਤੂੰ? ਵਿਆਹ ਹੋਇਆ ਇੱਥੇ ਕਿਸੇ ਦੇ? ਪੀਪਣੀਆਂ ਵਜਾਉਣਾ ਫਿਰਦਾ।
अंदर बेच ले फिर।
ਨਹੀਂ, ਅੰਦਰ ਵੇਚ ਲੈ, ਪਰੇ ਵੇਚ ਲੈ। ਉਰੇ ਕਾਹਨੂੰ ਵੇਚਦਾ ਸਰਹੰਦ ਤੇ?
ये रख ले जेब में, इस तरह बेचते रहे तो।
ਨਹੀਂ, ਤੇਰੇ ਧਰਮ ਕੀ ਆ? ਧਰਮ ਕੀ ਆ ਤੇਰਾ, ਹਿੰਦੂ, ਮੁਸਲਮਾਨ?
ਇਸਲਾਮ।
ਇਸਲਾਮ, ਮੁਸਲਮਾਨ ਆ। ਇੱਥੇ ਮੁਸਲਮਾਨ ਬਥੇਰੇ ਖੜੇ ਨੇ, ਜਿਹੜਾ ਅੱਜ ਉੱਥੇ ਦੁੱਧ ਪਿਲਾ ਰਹੇ ਨੇ, ਚੁੱਪਚਾਪ ਰਹਿ ਰਹੇ ਨੇ, ਤੇ ਤੂੰ ਇੱਥੇ ਆ ਪੀਪਣੀਆਂ ਵੇਚ ਰਿਹਾ।
ना तो ये इस तरह बेच ले भाई, इस तरह।
ਨਹੀਂ, ਇਹ ਪੀਪਣੀਆਂ ਵਜਾ ਕੇ ਕਿਉਂ ਵੇਚ ਰਿਹਾ? ਪਹਿਲੀ ਤਾਂ ਗੱਲ, ਤੂੰ 2-4 ਦਿਨ ਨਹੀਂ ਕਮਾਈ ਕਰ ਸਕਦਾ।
तो नहीं बजाएंगे और इस तरह तो बेच ले जैसे ऐसी।
ਆਓ ਫਿਰ ਚਲੇ ਜਾ ਉਰੋਂ। ਨਹੀਂ, ਹੁਣ ਆਏ ਕੀ
नहीं, बिना बजा के बजाएंगे नहीं, ऐसे बेच रहे तो।
ਇੱਥੇ ਨਾ ਪੀਪਣੀਆਂ ਵਜਾਈਂ, ਠੀਕ ਆ? ਹਾਂ, ਪਰ ਇਤਿਹਾਸ ਬਾਰੇ ਕੱਖ ਨਹੀਂ ਪਤਾ ਜੀ ਇਹਨਾਂ ਨੂੰ।
तो वही तो मैं
ਇਤਿਹਾਸ ਬਾਰੇ ਪਤਾ ਸਾਹਿਬਜ਼ਾਦੇ? ਆ ਲਓ, ਆ ਪੁੱਛ ਲਓ ਜੀ ਤੁਸੀਂ। ਪੁੱਛੋ।
ਮੇਲਾ ਤੂੰ ਕਾਹਦੇ ਲਈ ਖੜਾ ਹੈ, ਵੇਚਦਾ?
नहीं, हम कह रहे हैं इस तरह बिना बजाए बेचो तो कोई दिक्कत
ਨਹੀਂ, ਚਾਹੇ ਬਿਨਾਂ ਵਜਾਏ ਨਹੀਂ, ਮੇਲਾ ਕੀ ਹੈ?
ਅੰਕਲ, ਇਹ ਮੁਸਲਮਾਨ ਧਰਮ ਚੋਂ ਆ, ਮੁਸਲਮਾਨ। ਇੱਥੇ ਮੁਸਲਮਾਨ ਤਾਂ ਸਹਿਯੋਗ ਵੀ ਕਰਦੇ ਆ। ਤੇ ਇਹ
ਤੈਨੂੰ ਪਤਾ ਵੀ ਸਾਰੇ ਪਾਸੇ ਬਰਾਗ।
ਬਾਈ ਜੀ, ਤੁਹਾਨੂੰ ਇਹ ਨਹੀਂ ਲੈਣਾ ਚਾਹੀਦਾ।
ਯਾਰ, ਕੀ ਕਰੀਏ ਬੱਚੇ?
ਨਹੀਂ, ਬੱਚਿਆਂ ਨੂੰ ਕੀ ਬਾਈ ਜੀ, ਇੱਥੇ ਵਿਆਹ ਹੋਏ ਇਹਨਾਂ ਨੂੰ ਪੁੱਛ ਰਿਹਾ ਸੀ, ਵਿਆਹ ਹੋਏ ਨੇ? ਮੋੜ ਦਿਓ ਤੁਸੀਂ, ਸਹਿਯੋਗ ਨਾ ਕਰੋ, ਮੋੜ ਦਿਓ ਇਹਨਾਂ ਨੂੰ ਹੀ।
ਮੇਲਾ ਹੈ ਤਾਂ।
ਦੇ ਦੇ ਪੁੱਤਰ, ਦੇ ਦੇ।
फिर ना बेचेंगे भैया।
ਕਿਉਂ ਸਹਿਯੋਗ ਕਰਦੇ ਹੋ? ਆਪੇ ਭੱਜਣਗੇ।
ਉਹਨਾਂ ਬਾਰੇ।
ਇਹਨਾਂ ਨੂੰ ਕੱਖ ਨਹੀਂ ਪਤਾ।
ਵਾਹਿਗੁਰੂ ਬਾਬੇ ਕਹਿੰਦੇ ਨੇ।
ਇਹ ਤਾਂ ਮੇਲਾ ਵਾ।
ਕੱਖ ਨਹੀਂ ਪਤਾ ਬਾਈ ਜੀ ਇਹਨਾਂ ਨੂੰ।
ਮੈਂ ਮੱਥਾ ਟੇਕਣ ਆਇਆ ਪੁੱਤਰ ਜੀ।
ਮੱਥਾ ਟੇਕੋ ਜੀ।
ਆਪਾਂ ਸਾਹਿਬ
नहीं बेचेंगे।
ਬਾਹਰੋਂ ਤੁਰ ਜਾ।
ਨਹੀਂ ਪੁੱਤਰ, ਨਾ ਆਪਾਂ
ਕੱਖ ਨਹੀਂ ਪਤਾ ਇਤਿਹਾਸ ਬਾਰੇ ਜੀ ਇਹਨਾਂ ਨੂੰ। ਆ ਪੁੱਛ ਲਓ। ਜਾਂ ਲੰਘ ਜਾ ਉਰੋਂ। ਲੈ, ਇਹਨੂੰ ਆ ਫਿਰਦੇ ਆ ਦੋ, ਇਹਨਾਂ ਨੂੰ ਪਹਿਲਾਂ ਵੀ ਰੋਕਿਆ ਸਵੇਰੇ। ਉਹ ਹੈਲੋ, ਇਹਨੂੰ ਸਵੇਰੇ ਵੀ ਰੋਕਿਆ ਸੀ। ਵਿਆਹ ਹੋਇਆ ਇੱਥੇ ਕਿਸੇ ਦੇ? ਵਿਆਹ ਹੋਇਆ, ਵਿਆਹ ਹੋਇਆ ਕਿਸੇ ਦੇ? ਹੈਂ, ਕੀ ਧਰਮ ਆ ਤੇਰਾ? ਹਿੰਦੂ, ਮੁਸਲਮਾਨ? ਧਰਮ ਕੀ ਆ ਤੇਰਾ?
ਸੋਨੂ।
ਹਾਂ, ਧਰਮ ਕੀ ਆ ਤੇਰਾ?
ਸੋਨੂ ਰਾਜਪੂਤ।
ਮੁਸਲਮਾਨ ਆ ਕਿ ਹਿੰਦੂ ਆ?
ਹਿੰਦੂ, ਹਿੰਦੂ, ਸੋਨੂ।
ਹਿੰਦੂ। ਗੁਰੂ ਗੋਬਿੰਦ ਸਿੰਘ ਜੀ ਨੇ, ਸਾਹਿਬਜ਼ਾਦਿਆਂ ਨੇ ਧਰਮ ਬਚਾਉਣ ਲਈ ਇੰਨੀ ਕੁਰਬਾਨੀ ਦਿੱਤੀ ਆ, ਤੁਸੀਂ ਆਹ ਕੀ ਕਰਦੇ ਹੋ?
ਪਹਿਲੀ ਵਾਰ ਆਏ।
ਨਾ, ਪਹਿਲੀ ਵਾਰ ਨੂੰ ਕੀ ਹੋ ਗਿਆ? ਜਾਓ ਉਰੋਂ। ਪੀਪਣੀਆਂ ਕਿਉਂ ਵਜਾਉਂਦੇ ਫਿਰਦੇ ਹੋ ਇੱਥੇ? ਰੋਕਦਾ ਨਹੀਂ? ਧਰਮ ਕੀ ਆ ਤੁਹਾਡਾ? ਕੀ ਧਰਮ ਆ ਤੇਰਾ? ਹਿੰਦੂ, ਮੁਸਲਮਾਨ? ਹਿੰਦੂ, ਮੁਸਲਮਾਨ? ਮੁਸਲਮਾਨ। ਉਹ ਉੱਥੇ ਮੁਸਲਮਾਨ ਖੜੇ ਨੇ, ਉਹ ਸਹਿਯੋਗ ਦਿੰਦੇ ਨੇ ਸਿੱਖਾਂ ਦਾ। ਤੁਹਾਨੂੰ ਕੱਖ ਨਹੀਂ ਪਤਾ ਇਤਿਹਾਸ ਬਾਰੇ। ਆ ਪੀਪਣੀਆਂ ਵਜਾਉਂਦੇ ਫਿਰਦੇ ਹੋ। ਵਿਆਹ ਹੋਇਆ ਇੱਥੇ ਕਿਸੇ ਦੇ? ਦੰਦੀਆਂ ਕੱਢੀ ਜਾਂਦਾ। ਚਲੇ ਜਾਓ ਉਰੋਂ। ਸਵੇਰੇ ਵੀ ਟੋਕਿਆ ਇਹਨਾਂ ਨੂੰ ਆ ਬਾਈ, ਬਾਈ ਟੋਕ ਦਿਆ ਕਰੋ ਇਹਨਾਂ ਨੂੰ, ਟੋਕ ਦਿਆ ਕਰੋ ਇਹਨਾਂ ਨੂੰ, ਇਹਨਾਂ ਨੂੰ ਪੀਪਣੇ ਵਾਲਿਆਂ ਨੂੰ ਟੋਕ ਦਿਆ ਕਰੋ। ਵਿਆਹੇ ਹੋਏ ਨੇ ਇਹ ਯਾਰ। ਜਾਂ ਭੱਜ ਉਰੋਂ। ਆ ਫਿਰਦੇ ਆ ਚਾਰ ਪੰਜ ਜਣੇ, ਕੋਈ ਮੁਸਲਮਾਨ ਕਹਿੰਦਾ, ਕੋਈ ਹਿੰਦੂ ਕਹਿੰਦਾ, ਯੂਪੀ ਬਿਹਾਰ ਦੇ। ਇਹਨਾਂ ਨੂੰ ਪਤਾ ਹੀ ਨਹੀਂ ਕੀ ਹੋਇਆ ਸੀ ਇੱਥੇ। ਇਹ ਹਾਲ ਹੈ ਇਹਨਾਂ ਦੇ। ਜਾਂ ਲੰਘ ਜਾਓ ਉਰੋਂ। ਲੰਘ ਜਾਓ, ਲੰਘ ਜਾਓ, ਤੁਰ ਜਾਓ ਲੈ ਕੇ। ਆ ਚਾਰ ਪੰਜ ਫਿਰਦੇ ਆ। ਤੁਹਾਡੇ ਸਿੰਘਾਂ ਨੇ ਜੁੱਤੀ ਫੇਰ ਦੇਣੀ ਆ, ਫੇਰ ਨਾ ਕਿਹੋ।
ਬੱਚਿਆਂ ਤੇ ਜ਼ੁਲਮ ਕਮਾਉਣਾ ਅਤੇ ਬੁੱਢਾਂ ਤੇ ਜ਼ੁਲਮ ਕਮਾਉਣਾ।